ਅੱਜ Punjab University Student Union ਦੇ Election ਨੇ ਸਾਢੇ ਨੌਂ ਵਜੇ, ਸਵੇਰੇ ਸਾਢੇ ਨੌਂ ਵਜੇ Election ਸ਼ੁਰੂ ਹੋਣਗੇ ਤੇ ਗਿਆਰਾਂ ਵਜੇ ਤੱਕ ਵੋਟਾਂ ਪੈਣਗੀਆਂ ਤੇ ਸ਼ਾਮ ਨੂੰ ਇਹ ਰਿਜ਼ਲਟ ਜਿਹੜਾ ਆਵੇਗਾ। ਤੇ ਦੱਸ ਦਈਏ ਕਿ PunjabUniversity Election ਜਿਹੜੇ ਨੇ, Punjab University Student Union ਦੀ Election ਨੇ ਪ੍ਰਧਾਨ ਅਹੁਦੇ ਲਈ ਅੱਠ ਉਮੀਦਵਾਰ ਜਿਹੜੇ ਮੈਦਾਨ ਦੇ ਵਿੱਚ ਉਤਰੇ ਨੇ ਤੇ ਤਿੰਨ ਮਹਿਲਾਵਾਂ ਵੀ ਪ੍ਰਧਾਨ ਅਹੁਦੇ ਲਈ ਮੈਦਾਨ ਦੇ ਵਿੱਚ ਉਤਰੀਆਂ ਨੇ। ਤੇ ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮਨਜੋਤ, ਮੇਰੇ ਸਹਿਯੋਗੀ। ਜੀ ਮਨਜੋਤ, ਕਿ ਅੱਜ ਜਿਹੜਾ PunjabUniversity Student Union ਦੇ Election ਨੇ, ਇਹ ਅੱਠ ਉਮੀਦਵਾਰ ਮੈਦਾਨ ਦੇ ਵਿੱਚ ਉਤਰੇ ਨੇ ਤੇ ਮਹਿਲਾਵਾਂ ਜਿਹੜੀਆਂ ਤਿੰਨ ਮੈਦਾਨ ਦੇ ਵਿੱਚ ਉਤਰੀਆਂ ਨੇ, ਕੀ ਇਸ ਦਾ ਹੋਰ ਇਸ ਦੇ ਬਾਰੇ ਤੁਹਾਡੇ ਤੋਂ ਕੀ ਜਾਣਕਾਰੀ ਹੈ?
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ, ਯੂਨੀਵਰਸਿਟੀ ਚੋਣਾਂ ਜਿਹੜੀਆਂ ਨੇ ਇਹ ਬੜੀਆਂ ਅਹਿਮ ਮੰਨੀਆਂ ਜਾਂਦੀਆਂ ਨੇ, ਕਿਉਂਕਿ ਜਿਹੜੀ PunjabUniversity ਦੀਆਂ ਇਲੈਕਸ਼ਨਸ ਤੋਂ ਹੀ ਜਿਹੜੇ ਹੋਰ ਰਾਜਨੀਤਿਕ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਜਿਨ੍ਹਾਂ ਦੇ ਵਿੱਚੋਂ ਅਸੀਂ ਗੱਲ ਕਰ ਲਈ ਫਿਰ ਚਾਹੇ ਉਹ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਸਿੰਘ ਕੰਗ ਹੋਣ, ਉਹ ਵੀ ਪਹਿਲਾਂ PunjabUniversity ਸਟੂਡੈਂਟ ਕੌਂਸਲ ਦੇ ਪ੍ਰਧਾਨ ਦੋ ਵਾਰ ਰਹਿ ਚੁੱਕੇ ਨੇ। ਉੱਥੇ ਹੀ ਜਿਹੜੇ ਗੋਲਡੀ ਖੰਗੂੜਾ ਨੇ, ਉਹ ਵੀ ਪਹਿਲਾਂ ਪ੍ਰਧਾਨ ਰਹਿ ਚੁੱਕੇ ਨੇ। ਇਸੇ ਤਰੀਕੇ ਦੇ ਨਾਲ ਬਾਕੀ ਕਈ ਉਮੀਦਵਾਰ ਜਿਹੜੇ ਸਿਆਸਤ ਦੇ ਵਿੱਚ ਦਾਖਲ ਹੁੰਦੇ ਨੇ, ਫਿਰ ਚਾਹੇ ਉਹ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਹੋਣ, ਉਹ ਸਟਾਰਟਿੰਗ ਜਿਹੜੀ ਹੈਗੀ ਹੈ, ਉਹਨਾਂ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਉਹ ਯੂਨੀਵਰਸਿਟੀ ਤੋਂ ਹੁੰਦੀ ਹੈ। ਉਸੇ ਤਰੀਕੇ ਦੇ ਨਾਲ ਅੱਜ ਯੂਨੀਵਰਸਿਟੀਜ਼ ਦੇ ਇਲੈਕਸ਼ਨਸ ਨੇ, ਅੱਜ ਸਵੇਰੇ ਸਾਢੇ ਨੌ ਵਜੇ ਇਲੈਕਸ਼ਨਸ ਜਿਹੜੀਆਂ ਨੇ ਸ਼ੁਰੂਆਤ ਹੋਵੇਗੀ। ਉਸੇ ਤਰੀਕੇ ਦੇ ਨਾਲ VOTING ਜਿਹੜੀ ਹੈਗੀ ਹੈ ਉਸ ਗਿਆਰਾਂ ਵਜੇ ਤੱਕ ਕੀਤੀ ਜਾ ਸਕੇਗੀ। ਹਰ ਇੱਕ ਦਾ ਆਪਣੇ ਆਪਣੇ ਡਿਪਾਰਟਮੈਂਟਸ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ ਪੈਣਗੀਆਂ। ਸੋ ਇਸੇ ਤਰੀਕੇ ਦੇ ਨਾਲ ਜੇਕਰ ਕਾਲਜ ਦੀ ਗੱਲ ਕਰ ਲਈਏ ਤਾਂ ਲਗਭਗ ਪੈਂਤੀ ਹਜ਼ਾਰ ਤੋਂ ਵੀ ਜ਼ਿਆਦਾ ਜਿਹੜੇ ਵਿਦਿਆਰਥੀ ਨੇ ਉਹ PunjabUniversity ਦੇ ਅਧੀਨ ਆਉਂਦੇ ਉਹਨਾਂ ਚੰਡੀਗੜ੍ਹ ਕਾਲਜਸ ਦੇ ਵਿੱਚ ਹੈਗੇ ਨੇ। ਔਰ ਉਸੇ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਲਗਭਗ ਸੋਲਾਂ ਹਜ਼ਾਰ ਤੋਂ ਜ਼ਿਆਦਾ ਵਿਅਕਤੀ ਜਿਹੜੇ ਨੇ ਉਹ ਪੋਲਿੰਗ ਕਰਨਗੇ। ਔਰ ਅੱਜ ਦੇਰ ਜਿਹੜਾ ਰਾਤ ਤੱਕ ਇਹ ਨਤੀਜਾ ਆਵੇਗਾ, ਕਿਉਂਕਿ ਲਗਾਤਾਰ ਜੇਕਰ ਗੱਲ ਕਰ ਲਈ ਤਾਂ ਪਿਛਲੇ ਸਾਲਾਂ ਦਾ ਰਿਕਾਰਡ ਦੇਖ ਲਗਭਗ ਅੱਠ ਵਜੇ ਨੌ ਵਜੇ ਤੱਕ ਵੀ ਜਿਹੜੇ ਨਤੀਜੇ ਨੇ ਉਹ ਆਉਂਦੇ ਨੇ। ਔਰ ਉਸੇ ਤਰੀਕੇ ਦੇ ਨਾਲ ਪੁਲਿਸ ਦੀ ਗੱਲ ਲੈ ਲਈਏ ਤਾਂ ਪੁਲਿਸ ਨੇ ਬੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਯੂਨੀਵਰਸਿਟੀ ਦੇ ਵਿੱਚ। ਕੋਈ ਵੀ ਆਊਟਸਾਈਡਰ ਜਿਹੜਾ ਹੈਗਾ ਯੂਨੀਵਰਸਿਟੀ ਦੇ ਵਿੱਚ ਅਲਾਉਡ ਨਹੀਂ ਕੀਤਾ ਜਾਏਗਾ, ਕਿਉਂਕਿ ਅੱਜ ਦੇ ਦਿਨ ਬੜੀ ਸਖਤੀ ਕੀਤੀ ਜਾਂਦੀ, ਕਿਉਂਕਿ ਪਿਛਲੇ ਰਿਕਾਰਡ ਦੇ ਮੁਤਾਬਕ ਦੇਖੀ ਤਾਂ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਇੱਕ ਵਾਰ ਗੋਲੀ ਵੀ ਚੱਲ ਚੁੱਕੀ ਹੈ। ਸੋ ਉਸੇ ਤਰੀਕੇ ਦੇ ਨਾਲ ਜਿਹੜਾ ਚੰਡੀਗੜ੍ਹ ਪੁਲਿਸ ਹੈ ਉਹ ਬਿਲਕੁਲ ਤੈਨਾਤ ਹੈਗੀ ਹੈ ਹਰੇਕ ਯੂਨੀਵਰਸਿਟੀ ਤੋਂ ਬਾਹਰ ਜਿਹੜੇ ਗੇਟ ਨਿਕਲਦੇ ਨੇ ਉਹਨਾਂ ਦੇ ਉੱਪਰ। ਉਸੇ ਤਰੀਕੇ ਦੇ ਨਾਲ ਯੂਨੀਵਰਸਿਟੀਜ਼ ਦੇ ਜਿਹੜੇ ਕਾਲਜਸ ਨੇ ਉਹਨਾਂ ਦੇ ਵਿੱਚ ਵੀ ਪੁਲਿਸ ਜਿਹੜੀ ਹੈਗੀ ਹੈ ਉਹ ਤੈਨਾਤ ਕੀਤੀ ਗਈ ਹੈ। ਸੋ ਉਸੇ ਤਰੀਕੇ ਦੇ ਨਾਲ ਲਗਭਗ ਇਕਵੰਜਾ ਹਜ਼ਾਰ ਜਿਹੜੇ ਵਿਦਿਆਰਥੀ ਨੇ ਉਹ ਅੱਜ ਵੋਟ ਪੋਲ ਕਰਨਗੇ ਔਰ ਸ਼ਾਮ ਤੱਕ ਜਿਹੜਾ ਰਿਜ਼ਲਟ ਹੈ ਉਹ ਨਿਕਲ ਕੇ ਆਵੇਗਾ। ਇਸੇ ਤਰੀਕੇ ਨਾਲ ਦੱਸਦੀ ਕਿ ਇਸ Election ਦੇ ਵਿੱਚ ਜਿਵੇਂ ਪ੍ਰਧਾਨ ਨੇ, ਵਾਈਸ ਪ੍ਰਧਾਨ ਨੇ ਔਰ ਜਨਰਲ ਸੈਕਟਰੀ ਸੈਕਟਰੀ ਦੀਆਂ ਪੋਸਟ ਜਿਹੜੀਆਂ ਹੈਗੀਆਂ ਨੇ ਜਾਂ ਅਹੁਦੇ ਨੇ, ਉਹਨਾਂ ਨੂੰ ਲੈ ਕੇ ਜਿਹੜਾ ਹੈਗਾ ਚੁਣਾਵ ਹੋਵੇਗਾ। ਔਰ ਉਸੇ ਤਰੀਕੇ ਦੇ ਨਾਲ ਜੇਕਰ ਗੱਲ ਕਰ ਲਈਏ ਤਾਂ ਕਾਂਗਰਸ ਵੱਲੋਂ ਐਨ ਐਸ ਯੂ ਆਈ ਔਰ ਜਿਹੜਾ ਆਮ ਪਾਰਟੀ ਉਹਨਾਂ ਵੱਲੋਂ ਸੀ ਵਾਈ ਐਸ ਐਸ ਔਰ ਇਸੇ ਤਰੀਕੇ ਦੇ ਨਾਲ ਬੀਜੇਪੀ ਔਰ ਅਕਾਲੀ ਦਲ ਵੱਲੋਂ ਐਸ ਓ ਆਈ ਦੇ ਜਿਹੜੇ ਯੂਥ ਪ੍ਰਧਾਨ ਨੇ ਉਹ ਆਪਣੀ ਇਲੈਕਸ਼ਨ ਲੜਨਗੇ। ਔਰ ਇਹਨਾਂ ਤੋਂ ਇੱਕ ਵੱਖਰਾ ਸੋਪੂ ਜਿਹੜਾ ਕਿ PunjabUniversity ਦੀ ਬਹੁਤ ਪੁਰਾਣੀ ਜਿਹੜੀ ਆਰਗੇਨਾਈਜੇਸ਼ਨ ਹੈਗੀ ਹੈ, ਫਿਲਹਾਲ ਕਿਸੇ ਦੇ ਨਾਲ ਇਹਨਾਂ ਦਾ ਜਿਹੜਾ ਹੈਗਾ ਕੋਈ ਸੰਗਠਨ ਨਹੀਂ ਹੈਗਾ। ਇਹ ਅਲੱਗ ਤੋਂ ਬਿਨਾਂ ਜਿਹੜਾ ਸਿਆਸੀ ਪਾਰਟੀ ਤੋਂ ਆਪਣੀਆਂ ਚੋਣਾਂ ਜਿਹੜੀਆਂ ਲੜਦੀਆਂ ਨੇ, ਕਿਉਂਕਿ ਇਹਨਾਂ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਫਿਲਹਾਲ ਇਹਨਾਂ ਦੀ ਕੋਈ ਰਾਜਨੀਤਿਕ ਪਾਰਟੀ ਜਿਹੜੀ ਅੱਗੇ ਵੱਧ ਕੇ ਨਹੀਂ ਚੱਲੀ, ਲੇਕਿਨ ਇਹਨਾਂ ਦੇ ਸੋਪੂ ਤੋਂ ਨਿਕਲੇ ਹੋਏ ਕਈ ਉਮੀਦਵਾਰ ਜਾਂ ਪ੍ਰਧਾਨ ਜਿਹੜੇ ਨੇ, ਉਹ ਦੂਸਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਚਲਾ ਰਹੇ ਨੇ। ਇਸੇ ਤਰੀਕੇ ਨਾਲ ਅੱਜ ਹੁਣ ਦੇਖਣਾ ਹੋਵੇਗਾ ਕਿਹੜਾ ਜਿਹੜਾ ਨੌਜਵਾਨ ਹੈ ਜਾਂ ਜਿਹੜਾ ਮਹਿਲਾ ਹੈ, ਉਸਦੀ ਕਿਸਮਤ ਨਿਕਲਦੀ ਹੈ, ਉਹ ਪ੍ਰੈਜ਼ੀਡੈਂਟ ਬਣਦਾ ਔਰ ਜਨਰਲ ਸੈਕਟਰੀ ਔਰ ਸੈਕਟਰੀ ਦੇ ਅਹੁਦੇ ਉੱਪਰ ਤੈਨਾਤ ਹੁੰਦਾ। ਜੀ ਬਾਬਾ।
ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ PunjabUniversity ਦੇ ਵਿੱਚ ਅੱਜ Election ਨੇ ਸਾਢੇ ਨੌ ਵਜੇ ਸ਼ੁਰੂ ਹੋਣਗੇ ਤੇ ਗਿਆਰਾਂ ਵਜੇ ਤੱਕ ਇਹ ਵੋਟਾਂ ਜਿਹੜੀਆਂ ਪੈਣਗੀਆਂ ਤੇ ਸ਼ਾਮ ਤੱਕ ਐਲਾਨੇ ਜਾਣਗੇ ਨਤੀਜੇ। ਤੇ ਪ੍ਰਧਾਨ ਅਹੁਦੇ ਲਈ ਤਿੰਨ ਮਹਿਲਾ ਜਿਹੜੀਆਂ ਨੇ ਉਹ ਮੈਦਾਨ ਦੇ ਵਿੱਚ ਉਤਰੀਆਂ ਨੇ ਤੇ ਪ੍ਰਧਾਨ ਅਹੁਦੇ ਲਈ ਅੱਠ ਉਮੀਦਵਾਰਾਂ ਦੇ ਵਿੱਚ ਇਹ ਸਖਤ ਮੁਕਾਬਲਾ ਜਿਹੜਾ ਉਹ ਹੋਵੇਗਾ। ਤੇ ਸਾਢੇ ਨੌ ਵਜੇ ਤੋਂ ਇਹ ਜਿਹੜੀ ਆ VOTING ਜਿਹੜੀ ਆ ਸ਼ੁਰੂ ਹੋਵੇਗੀ ਤੇ ਗਿਆਰਾਂ ਵਜੇ ਤੱਕ ਇਹ VOTING ਜਿਹੜੀ ਆ ਪੂਰੀ ਕੰਪਲੀਟ ਹੋ ਜਾਵੇਗੀ ਤੇ ਸ਼ਾਮ ਤੱਕ ਨਤੀਜੇ ਵੀ ਜਿਹੜੇ ਆ ਜਾਣਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।